ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਕੋਟਲੀ ਅਬਲੂ ਤੋਂ ਸਾਰੇ ਨੌਜਵਾਨ ਸਾਥੀ, ਸਾਡਾ ਸਰਪੰਚ ਸੁਖਵਿੰਦਰ ਸਿੰਘ ਸ਼ੋਕੀ, ਭਜਨ ਸਿੰਘ ਸਰਪੰਚ ਮੌਜੂਦਾ ਕੋਟਲੀ ਪਿੰਡ, ਸਾਰੀ ਨਸ਼ਾ ਵਿਰੋਧੀ ਕਮੇਟੀ ਦੇ ਨੌਜਵਾਨ ਆਗੂ ਬੱਬੇ ਹੋਰੀ ਸਾਰੇ, ਬੱਲਾ ਗਰੇਵਾਲ ਸਾਰੇ, ਟਫੀ ਹੋਰੀ ਸਾਰੇ ਅਸੀਂ ਪਹੁੰਚੇ ਹਾਂ। ਸਾਡੇ ਪਿਛਲੇ ਦਿਨੀ ਦੋ ਤਿੰਨ ਦਿਨ ਪਹਿਲਾਂ ਸਾਰੇ ਪੰਜਾਬ ਨੇ ਇੱਕ ਵੀਡੀਓ ਆਡੀਓ ਸੁਣੀ ਹੋਣੀ ਹੈ ਕਿ ਸਾਡੇ ਪਿੰਡ ਟਰਾਂਸਫਾਰਮ ਬੰਦੇ ਚੋਰੀ ਕਰ ਰਹੇ ਸੀ। ਮੌਕੇ ਤੇ ਸਾਡੇ ਮੌਕੇ ਦੇ ਸਰਪੰਚ ਸਾਹਿਬ ਉੱਥੇ ਉਹਦੀ ਲੰਘ ਰਹੇ ਸੀ। ਜਦੋਂ ਉਹਨਾਂ ਨੇ ਦੇਖਿਆ ਕਿ ਇਸ ਤਰ੍ਹਾਂ ਬੰਦੇ ਚੋਰੀ ਕਰ ਰਹੇ ਆ, ਤਾਂ ਉਹਨਾਂ ਨੇ ਬੰਦਿਆਂ ਨੇ ਇਹਨਾਂ ਦੀ ਗੱਡੀ ਵੇਖ ਕੇ ਮੂਹਰੇ ਗੱਡੀ ਭਜਾ ਲਈ। ਇਹਨਾਂ ਨੇ ਉਹਨਾਂ ਨੂੰ ਫਾਲੋ ਅਪ ਕੀਤਾ। ਚਲੋ ਬੰਦੇ ਗੱਡੀ ਭਜਾ ਕੇ ਲੈ ਗਏ। ਉਹਨਾਂ ਕੋਲੇ ਕਿਰਪਾਨਾਂ, ਅਸਲਾ, ਹੋਰ ਬਹੁਤ ਕੁਝ ਸੀ। ਇਹਨਾਂ ਨੇ ਆਪਦੀ ਸਿਆਣਪ ਨੂੰ ਸਮਝਦੇ ਹੋਏ ਇਹਨਾਂ ਨੇ ਉੱਥੇ ਆਪਦਾ ਆਪ ਨੂੰ ਬਚਾਅ ਕੀਤਾ ਤੇ ਪ੍ਰੋਪਰ ਜਦੋਂ ਅਸੀਂ ਸਾਰੇ ਵੀਡੀਓ ਗਰੁੱਪਾਂ ਦੇ ਵਿੱਚ ਪਾਈ ਤਾਂ ਸਾਨੂੰ ਬੰਦੇ ਪਤਾ ਲੱਗੇ ਵੀ ਕਿਹੜੇ ਬੰਦੇ ਆ। ਉਹ ਕੋਈ ਮੋਗੇ ਜ਼ਿਲ੍ਹੇ ਨਾਲ ਸੰਬੰਧ ਰੱਖਣ ਵਾਲੇ ਬੰਦੇ ਸੀਗੇ। ਤੇ ਅਸੀਂ ਅੱਜ ਮਾਨਯੋਗ ਐਸਐਸਪੀ ਮੁਕਤਸਰ ਸਾਹਿਬ, ਅਸੀਂ ਇਹਨਾਂ ਕੋਲੇ ਦਰਖਾਸਤ ਲੈ ਕੇ ਆਏ ਕਿ ਸਰ, ਆਹ ਮਸਲਾ ਸਾਡੇ ਪਿੰਡਾਂ ਦਾ, ਆਹ ਸਾਡੇ ਪਿੰਡਾਂ 'ਚ ਵਾਰਦਾਤ ਹੁੰਦੀ ਆ, ਚੋਰੀ ਹੁੰਦੀ ਆ। ਤੇ ਅਸੀਂ ਉਹਨਾਂ ਤੋਂ ਆਸ ਲੈ ਕੇ ਉਹਨਾਂ ਕੋਲੇ ਜਦੋਂ ਗੱਲ ਰੱਖੀ ਤਾਂ ਸਾਨੂੰ ਮਾਨਯੋਗ ਐਸਐਸਪੀ ਸਾਹਿਬ ਦਾ ਅੱਗੋਂ ਜਿਹੜਾ ਰਿਪਲਾਈ ਸੀ, ਸਾਡੀ ਇੰਨਾ ਕੁ ਅੱਜ ਅਸੀਂ ਮ- ਅਸੀਂ ਬੁਰਾ ਮਹਿਸੂਸ ਕਰ ਰਹੇ ਹਾਂ, ਸ਼ਰਮ ਮਹਿਸੂਸ ਕਰ ਰਹੇ ਹਾਂ ਕਿ ਅਸੀਂ ਇਹੋ ਜਿਹੇ ਅਫਸਰਾਂ ਕੋਲੇ ਇੰਨੀ ਆਸ ਲੈ ਕੇ ਆਏ ਸੀ। ਅਸੀਂ ਸਾਹਿਬ ਨੂੰ ਗੱਲ ਦੱਸੀ ਤੇ ਉਲਟੇ ਐਸਐਸਪੀ ਸਾਹਿਬ ਨੇ ਇਹ ਗੱਲ ਕਹੀ ਸ਼ੋਕੀ ਨੂੰ ਕਿ ਮੈਂ ਤੇਰੇ ਤੇ ਕਾ- ਬਣਦੀ ਕਾਰਵਾਈ ਕਾਨੂੰਨ ਕਰ ਦਿਆਂ ਤੇ ਤੂੰ ਛੇ ਮਹੀਨੇ ਜੇਲ੍ਹ 'ਚ ਸੜੇਗਾ। ਮੌਕੇ ਦੇ ਸਰਪੰਚ ਸਾਹਿਬ ਨੂੰ ਉਹਨਾਂ ਦੀ ਇਹ ਗੱਲ ਕਹਿਣੀ ਸਾਨੂੰ ਇੰਨਾ ਕੁ ਅਸੀਂ ਉੱਥੋਂ ਬੇਸ਼ਰਮੀ ਫੀਲ ਕਰਕੇ ਬਾਹਰ ਨਿਕਲ ਕੇ ਆਏ ਹਾਂ। ਅਸੀਂ ਐਸਐਸਪੀ ਸਾਹਿਬ ਨੂੰ ਅਖੀਰ ਤੇ ਇਹੀ ਗੱਲ ਕਹੀ ਕਿ ਅਸੀਂ ਤੁਹਾਡੇ ਕੋਲੇ ਆਸ ਲੈ ਕੇ ਆਏ ਸੀ ਕਿ ਤੁਸੀਂ ਸਾਡੇ ਜ਼ਿਲ੍ਹੇ ਦੇ ਮੁੱਖ ਅਫਸਰ ਹੋ, ਦੋ ਤਿੰਨ ਜ਼ਿਲ੍ਹਿਆਂ ਨਾਲ ਮੁੱਦਾ ਸੰਬੰਧਿਤ ਹੈ, ਵੱਡੇ ਕ੍ਰਿਮੀਨਲ ਬੰਦੇ ਆ, ਇਸ ਲੈਵਲ ਤੇ ਉਹ ਚੋਰੀ ਕਰਦੇ ਆ, ਸੱਤਰ ਅੱਸੀ ਟਰਾਂਸਫਾਰਮ ਚੋਰੀ ਹੋਏ ਆ ਸਾਡੇ ਮੁਕਤਸਰ ਜ਼ਿਲ੍ਹੇ ਦੇ, ਰੋਜ਼ ਚੋਰੀਆਂ ਹੁੰਦੀਆਂ। ਤੇ ਉਲਟਿਆ ਉਹਨਾਂ ਨੇ ਸਾਨੂੰ ਇਹ ਗੱਲ ਕਹੀ ਕਿ ਤੁਹਾਡੇ ਤੇ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ। ਸੋ ਕੀ ਅਸੀਂ ਅਫਸਰਾਂ ਤੋਂ ਆਸ, ਇਹੋ ਜਿਹੇ ਅਫਸਰਾਂ ਤੋਂ ਕੀ ਆਸ ਕਰਾਂਗੇ ਅਸੀਂ? ਅਸੀਂ ਮੌਕੇ ਦੀ ਆਮ ਆਦਮੀ ਪਾਰਟੀ ਦਾ ਮੈਂ ਬਲਾਕ ਪ੍ਰਧਾਨ ਵੀ ਹਾਂ, ਪਾਰਟੀ ਨਾਲ ਅਸੀਂ ਸੰਬੰਧ ਰੱਖਦੇ ਹਾਂ। ਕੀ ਦੱਸੋ ਅਸੀਂ ਕਿਹਦੇ ਕੋਲੇ ਗੁਹਾਰ ਲੈ ਕੇ ਜਾਵਾਂਗੇ? ਮੌਕੇ ਦੇ ਐਸਐਸਪੀ ਸਾਹਿਬ ਕੋਲੇ ਅਸੀਂ ਲੈ ਕੇ ਆਏ ਹਾਂ, ਉਹਨਾਂ ਨੇ ਸਾਡੀ ਗੱਲ ਵੀ ਨਹੀਂ ਸੁਣੀ। ਬਾਕੀ ਸ਼ੋਕੀ ਨੂੰ ਮੈਂ ਕਹਿਣਾ ਵੀ ਜਿਹੜੀ ਗੱਲ ਬੋਲੇ ਆ, ਇਹ ਵੀ ਉੱਥੇ ਮੌਕੇ ਤੇ ਸੀਗਾ, ਇਹ ਵੀ ਦੱਸੇ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਮੈਂ ਸੁਖਵਿੰਦਰ ਸਿੰਘ ਸ਼ੋਕੀ, ਸਰਪੰਚ ਪਿੰਡ ਕੋਟਲੀ ਅਬਲੂ। ਮੇਰੇ ਨਾਲ ਮੌਜੂਦਾ ਸਰਪੰਚ ਪਿੰਡ ਦੇ ਖੜੇ ਆ ਜੀ, ਇਹ ਵੀ ਸਰਪੰਚ ਸਾਹਿਬ ਹੈ। ਅਸੀਂ ਸਾਰੀ ਐਂਟੀ ਡਰੱਗ ਟੀਮ ਪਿੰਡ ਕੋਟਲੀ ਦੀ ਖੜੇ ਆ। ਅਸੀਂ ਪਹਿਲਾਂ ਨਸ਼ੇ ਦੇ ਖਿਲਾਫ ਇੱਕ ਯੁੱਧ ਵਿੱਢਿਆ ਸੀਗਾ, ਉਦੋਂ ਵੀ ਅਸੀਂ ਮੰਨ ਗਏ, ਉਦੋਂ ਪ੍ਰਸ਼ਾਸਨ ਦਾ ਬਹੁਤ ਸਹਿਯੋਗ ਰਿਹਾ ਸਾਨੂੰ। ਤੇ ਹੁਣ ਪੰਜਾਬ ਦੇ ਵਿੱਚ ਤੁਸੀਂ ਦੇਖਦੇ ਹੋ ਥਾਂ ਥਾਂ ਚੋਰੀਆਂ ਹੋ ਰਹੀਆਂ, ਟਰਾਂਸਫਾਰਮ ਚੋਰੀ ਹੋ ਰਹੇ ਆ, ਘਰਾਂ ਦੇ ਵਿੱਚ ਚੋਰੀਆਂ ਹੋ ਰਹੀਆਂ। ਤਾਂ ਕੁਝ ਦਿਨ ਪਹਿਲਾਂ ਦੀ ਗੱਲ ਦੱਸਦਾ ਮੈਂ ਤੁਹਾਨੂੰ, ਸਾਡੇ ਪਿੰਡ ਵਿੱਚ ਕਾਫੀ ਟਰਾਂਸਫਾਰਮ ਚੋਰੀ ਹੋਏ, ਕਾਫੀ ਚੋਰੀਆਂ ਹੋਈਆਂ। ਵੀਹ ਤਰੀਕ ਦੀ, ਪਰਸੋਂ ਦੀ ਗੱਲ ਹੈ, ਵੀਹ ਤਰੀਕ ਰਾਤ ਨੂੰ ਗਿਆਰਾਂ ਵਜੇ ਅਸੀਂ ਮੋਗੇ ਤੋਂ ਆ ਰਹੇ ਸੀ ਚਾਰ ਜਣੇ। ਮੱਲਣ ਤੋਂ ਕੋਟਲੀ ਅਬਲੂ ਰੋਡ ਤੇ ਚੋਰ ਟਰਾਂਸਫਾਰਮਰ ਚੋਰੀ ਕਰ ਰਹੇ ਸੀਗੇ, ਤਾਂ ਸਾਨੂੰ ਦੇਖ ਕੇ ਜਦੋਂ ਉਹ ਗੱਡੀ ਦੇ ਵਿੱਚ ਵੜ ਕੇ ਭੱਜਣ ਲੱਗੇ ਤਾਂ ਉਹਨਾਂ ਨੇ ਸਾਨੂੰ ਅਸਲਾ ਤੇ ਕਿਰਪਾਨਾਂ ਦਿਖਾਈਆਂ। ਅਸੀਂ ਆਪਦੀ ਗੱਡੀ ਸਲੋ ਕੀਤੀ। ਜਦੋਂ ਅਸੀਂ ਅੱਗੇ ਨੂੰ ਗੱਡੀ ਫੇਰ ਤੋਰੀ ਆਪਦਾ ਬਚਾਅ ਕਰਨ ਲਈ, ਕਿਉਂਕਿ ਅਸੀਂ ਉਧਰਲੀ ਸਾਈਡ ਨੂੰ ਜਾਣਾ ਸੀ ਕੋਟਲੀ ਨੂੰ, ਤਾਂ ਉਹਨਾਂ ਨੇ ਫੇਰ ਸਾਨੂੰ ਕਿਰਪਾਨਾਂ ਦਿਖਾਈਆਂ, ਅਸਲਾ ਦਿਖਾਇਆ। ਤਾਂ ਅਸੀਂ ਫਿਰ ਆਪਦੇ ਪਿੰਡ ਦੇ ਵਿੱਚ ਕਾਲ ਕੀਤੀ, ਜਿਹੜੇ ਸਾਡੇ ਐਂਟੀ ਡਰੱਗ ਟੀਮ ਦੇ ਮੈਂਬਰ ਆਈ ਸਾਰੇ ਸਰਪੰਚ ਸਾਹਿਬ ਨੂੰ ਸਾਰਿਆਂ ਨੂੰ ਕਾਲ ਕੀਤੀ ਵੀ ਇਦਾਂ ਬੰਦੇ ਆ ਚੋਰੀ ਕਰ ਰਹੇ ਆ ਟਰਾਂਸਫਾਰਮਰ। ਤੇ ਇਹ ਗੱਡੀ ਪਹਿਲਾਂ ਵੀ ਕਾਫੀ ਵਾਰ ਸਾਡੇ ਪਿੰਡ ਦੇ ਬੰਦਿਆਂ ਨੇ, ਇੱਕ ਮਹੀਨਾ ਹੋ ਗਿਆ ਇਹ ਗੱਡੀ ਸਾਡੇ ਪਿੰਡ ਦੇ ਵਿੱਚ ਦੀ ਲੰਘਦੀ ਨੂੰ। ਇਹਨਾਂ ਨੇ ਹੋਰ ਵੀ ਕਾਫੀ ਚੋਰੀਆਂ ਕੀਤੀਆਂ ਮੱਲਣ ਦੇ ਵਿੱਚ, ਨੇੜੇ ਨੇੜੇ ਪਿੰਡ ਜਿੰਨੇ ਪੈਂਦੇ ਆ, ਮਹਿਮਾ ਹੋ ਗਿਆ, ਦਾਨ ਸਿੰਘ ਵਾਲਾ, ਰਾਮਿਆਣਾ, ਦਿਉਣ। ਤੇ ਸਭ ਤੋਂ ਵੱਡੀ ਗੱਲ ਬਠਿੰਡੇ ਦੇ ਵਿੱਚ ਜਿਹੜੇ ਚਾਲੀ ਟਰਾਂਸਫਾਰਮ ਚੋਰੀ ਹੋਏ ਸੀ, ਉਹ ਵੀ ਇਹਨਾਂ ਬੰਦਿਆਂ ਨੇ ਚੋਰੀ ਕੀਤੇ ਸੀ। ਤੇ ਇਹ ਬੰਦੇ ਮੋਗੇ ਜ਼ਿਲ੍ਹੇ ਦੇ ਕਿਸੇ ਪਿੰਡ ਦੇ ਨਾਲ ਸੰਬੰਧ ਰੱਖਦੇ ਆ ਤੇ ਇਹਨਾਂ ਦਾ ਬਹੁਤ ਵੱਡਾ ਗੈਂਗ ਹੈ। ਹੋਰ ਵੀ ਕਈ ਪਿੰਡਾਂ ਦੇ ਵਿੱਚ ਇਹਨਾਂ ਦੇ ਬੰਦੇ ਛੱਡੇ ਹੋਏ ਆ। ਅੱਜ ਅਸੀਂ ਇੱਕ ਗੁਹਾਰ ਲੈ ਕੇ ਐਸਐਸਪੀ ਸਾਹਿਬ ਦਫ਼ਤਰ ਸ਼੍ਰੀ ਮੁਕਤਸਰ ਸਾਹਿਬ ਪਹੁੰਚੇ ਸੀਗੇ। ਸਾਨੂੰ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਪੈਂਦਾ ਹੈ। ਤੇ ਜਦੋਂ ਅਸੀਂ ਐਸਐਸਪੀ ਸਾਹਿਬ ਨੂੰ ਬੇਨਤੀ ਕੀਤੀ ਵੀ ਇਦਾਂ ਚੋਰ ਚੋਰੀਆਂ ਕਰ ਰਹੇ ਆ, ਤੇ ਸਾਨੂੰ ਅਸੀਂ ਉਹਨਾਂ ਨੂੰ ਗੱਡੀ ਦਾ ਨੰਬਰ ਦਿੱਤਾ, ਉਹਨਾਂ ਦਾ ਨਾਮ ਦਿੱਤਾ, ਫੋਨ ਨੰਬਰ ਦਿੱਤਾ ਵੀ ਆਹ ਚੋਰ ਹੈ ਜੀ। ਤਾਂ ਉਹਨਾਂ ਨੇ ਉਲਟਿਆ ਚੋਰਾਂ ਤੇ ਕਾਰਵਾਈ ਕਰਨ ਦੀ ਬਜਾਏ ਉਹਨਾਂ ਨੇ ਮੈਨੂੰ ਧਮਕੀ ਦਿੱਤੀ, ਕਹਿੰਦੇ ਛੇ ਮਹੀਨੇ, ਇੱਕ ਮੈਂ ਮੌਜੂਦਾ ਸਰਪੰਚ ਆ, ਕਹਿੰਦੇ ਵੀ ਛੇ ਮਹੀਨੇ ਤੇਰੀ ਬੇਲ ਨਹੀਂ ਹੋਣੀ, ਤੈਨੂੰ ਜੇਲ੍ਹ ਦੇ ਵਿੱਚ ਸੜਨਾ ਪਊਗਾ, ਤੂੰ ਉਹਨਾਂ ਚੋਰਾਂ ਦੇ ਖਿਲਾਫ ਵੀਡੀਓ ਰਿਕਾਰਡਿੰਗ ਕਿੱਦਾਂ ਪਾਈ। ਹੁਣ ਇੱਕ ਆਪਾਂ ਵੈਸੇ ਸੁਭਾਅ ਕੇ ਰਿਕਾਰਡਿੰਗ ਅਸੀਂ ਪਿੰਡ ਲੈਵਲ ਤੇ ਪਾਈ ਸੀਗੀ ਵੀ ਜੇ ਕੋਈ ਇਸ ਗੱਡੀ ਨੂੰ ਜੇ ਕਿਸੇ ਨੇ ਦੇਖਿਆ ਤਾਂ ਉਹ ਸਾਡੇ ਨਾਲ, ਸਾਡਾ ਫੋਨ ਨੰਬਰ ਆ, ਸਾਡੇ ਨਾਲ ਕੰਟੈਕਟ ਕਰੇ ਤੇ ਇਹਨਾਂ ਤੇ ਅਸੀਂ ਬਣਦੀ ਕਾਨੂੰਨੀ ਕਾਰਵਾਈ ਕਰਵਾਈਏ। ਇੱਕ ਕਾਨੂੰਨੀ ਕਾਰਵਾਈ ਕਰਾਉਣ ਵਾਸਤੇ ਇੱਕ ਅਸੀਂ ਉਹ ਜਿਹੜੀ ਰਿਕਾਰਡਿੰਗ ਵਾਇਸ ਮੈਸੇਜ ਉਹ ਫੋਟੋ ਪਾਈ ਸੀਗੀ। ਤੇ ਪਰ ਇੱਥੇ ਉਲਟਾ ਐਸਐਸਪੀ ਦਫ਼ਤਰ ਜਦੋਂ ਹੀ ਐਸਐਸਪੀ ਸਾਹਿਬ ਕੋਲੇ ਪਹੁੰਚੇ, ਉਹਨਾਂ ਨੇ ਸਾਨੂੰ ਐਸਐਸਪੀ ਸਾਹਿਬ ਨੇ ਕਿਹਾ ਵੀ ਤੁਹਾਡੇ ਤੇ ਕਾਨੂੰਨੀ ਕਾਰਵਾਈ ਹੋਊਗੀ। ਤੁਸੀਂ ਦੇਖੋ ਇੱਕ ਸਾਰੇ ਮੋਹਤਬਰ ਬੰਦੇ ਖੜੇ ਆ, ਪਿੰਡ ਦੇ ਸਾਬਕਾ ਸਰਪੰਚ ਸ਼ਮਿੰਦਰ ਢਿੱਲੋਂ ਖੜੇ ਆ, ਤੇ ਅਸੀਂ ਆਮ ਆਦਮੀ ਪਾਰਟੀ ਨਾਲ ਸੰਬੰਧ ਰੱਖਦੇ ਹਾਂ, ਮੌਜੂਦਾ ਸਰਕਾਰ ਦੇ ਵਿੱਚ ਆ। ਜੇ ਅੱਜ ਨਹੀਂ ਸਾਡੀ ਕਿਤੇ ਸੁਣਵਾਈ ਹੋ ਰਹੀ ਤਾਂ ਕੱਲ ਨੂੰ ਸਾਡੀ ਸੁਣਵਾਈ ਕਿੱਥੇ ਹੋਊਗੀ? ਇਹ ਜੋ ਪੁਲਿਸ ਪ੍ਰਸ਼ਾਸਨ ਹੈ ਸ਼ਰੇਆਮ ਚੋਰਾਂ ਦੀ ਮਦਦ ਕਰ ਰਿਹਾ ਹੈ। ਤੇ ਆਪਾਂ ਤਾਂ ਹੁਣ ਲੋਕਾਂ ਦੇ ਇੱਕ ਸਵਾਲ ਜਾਊ ਮਨ ਦੇ ਵਿੱਚ ਵੀ ਇਹ ਚੋਰਾਂ ਦੇ ਨਾਲ ਰਲੇ ਹੋਏ ਹੈ ਜੋ ਪੁਲਿਸ ਪ੍ਰਸ਼ਾਸਨ ਹੈ, ਠੀਕ ਹੈ। ਹੁਣ ਤੁਸੀਂ ਦੇਖੋ ਵੀ ਜੇ ਇਹ ਐਡੇ ਐਡੇ ਅਫਸਰ ਐਦਾਂ ਦੀ ਬਦਸਲੂਕੀ, ਐਦਾਂ ਦੀ ਜ਼ਬਾਨ ਨਾਲ ਇੱਕ ਮੌਜੂਦਾ ਸਰਪੰਚ ਨਾਲ ਜਾਂ ਇੱਕ ਟੀਮ ਨਾਲ, ਇੱਕ ਐਂਟੀ ਡਰੱਗ ਟੀਮ ਹੈ ਸਾਡੀ, ਐਦਾਂ ਗੱਲ ਕਰਨਗੇ, ਫਿਰ ਆਮ ਬੰਦੇ ਦਾ ਸੁਣਵਾਈ ਕਿਤੇ ਹੈ ਨਹੀਂ, ਆਮ ਬੰਦਾ ਕਿੱਥੇ ਜਾਊਗਾ? ਤਾਂ ਕਰਕੇ ਬੇਨਤੀ ਹੈ ਵੀ ਸਾਡੀ ਇਹ ਸੁਣਵਾਈ ਸੁਣੀ ਜਾਵੇ ਤੇ ਐਸਐਸਪੀ ਸਾਹਿਬ ਨੂੰ ਅਸੀਂ ਕਹਿਣੇ ਆ ਵੀ ਜਿਹੜੀ ਬਣਦੀ ਕਾਨੂੰਨ ਕਾਨੂੰਨੀ ਕਾਰਵਾਈ ਉਹਨਾਂ ਚੋਰਾਂ ਤੇ ਕੀਤੀ ਜਾਵੇ।
ਇੱਕ ਸਾਡੀ ਹੱਥ ਬੰਨ੍ਹ ਕੇ ਪੰਜਾਬ ਸਰਕਾਰ ਨੂੰ, ਭਗਵੰਤ ਮਾਨ ਜੀ ਨੂੰ ਬੇਨਤੀ ਹੈ ਵੀ ਸਾਨੂੰ ਇਹੋ ਜਿਹੇ ਐਸਐਸਪੀ ਪੰਜਾਬ 'ਚ ਨਹੀਂ ਚਾਹੀਦੇ, ਕਿਉਂਕਿ ਜੋ ਲੋਕ ਸਾਡੇ ਵਰਗੇ ਜਿਹੜੇ ਇਕੱਠੇ ਹੋ ਕੇ ਅਸੀਂ ਆਪਦੇ ਪਿੰਡ ਨੂੰ ਬਚਾਉਣ ਲਈ ਤੁਰੇ ਸੀ, ਤੇ ਸਾਨੂੰ ਇਹ ਇਹਨਾਂ ਨੇ ਇੰਨੀ ਆਸ ਲੈ ਕੇ ਆ ਕੇ ਸਾਨੂੰ ਇਹ ਨਤੀਜੇ ਤੇ ਪਹੁੰਚੇ, ਸਾਡਾ ਨਿਰਾਸ਼ ਹੋਇਆ ਮਨ ਵੀ ਸਾਨੂੰ ਇੰਨਾ ਲਫ਼ਜ਼ ਜਿਹੜੇ ਬੋਲੇ ਅਸੀਂ ਦੱਸ ਨਹੀਂ ਸਕਦੇ ਕਿ ਸਾਡਾ ਬਹੁਤ ਮਨ ਦੁਖੀ ਹੋਇਆ ਪੂਰੀ ਟੀਮ ਦਾ।
ਤੇ ਸਾਡੇ ਤੇ ਕਰਨੀ ਤਾਂ ਸਾਡੇ ਤੇ ਕਰਦੇ ਹੁਣ।
ਕਿੱਥੇ ਦਾ ਜੀ ਐਸਐਸਪੀ ਸਾਹਿਬ ਨੇ
ਸੋ ਇਸੇ ਕਰਕੇ ਅਸੀਂ ਕਹਿੰਦੇ ਆ ਵੀ ਸਾਨੂੰ ਫਿਰ ਕਹਿੰਦੇ ਆ ਵੀ ਸਾਨੂੰ ਅਜਿਹੇ ਅਫਸਰ ਦੀ ਸਾਨੂੰ ਨਹੀਂ ਜ਼ਰੂਰਤ। ਭਗਵੰਤ ਮਾਨ ਜੀ ਨੂੰ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਤੁਸੀਂ ਇਸ ਗੱਲ ਤੇ ਗੌਰ ਕਰੋ ਵੀ ਸਾਨੂੰ ਉਹ ਅਫਸਰ ਚਾਹੀਦੇ ਜਿਹੜੇ ਪੰਜਾਬ ਦਾ ਸਾਥ ਦੇਣ, ਨਾ ਕਿ ਜਿਹੜੇ ਕੰਮ ਕਰ ਰਹੇ ਅੱਜ ਨੌਜਵਾਨ ਉਹਨਾਂ ਨੂੰ ਉਲਟਾ ਇਹ ਕਹਿਣ ਵੀ ਅਸੀਂ ਜੇਲ੍ਹਾਂ 'ਚ ਸੁੱਟ ਦਿਆਂਗੇ।
ਕਿੱਥੇ ਦਾ ਜੀ ਐਸਐਸਪੀ ਸਾਹਿਬ ਨੇ ਸਾਨੂੰ ਸ਼ਾਬਾਸ਼ੀ ਦੇਣੀ ਸੀ ਵੀ ਤੁਸੀਂ ਸ਼- ਅਹ ਵੀ ਜਿਹੜੇ ਚੋਰ ਸੀ ਉਹ ਚੋਰਾਂ ਨੂੰ ਫੜਿਆ ਤੇ ਕਾਨੂੰਨੀ ਕਾਰਵਾਈ ਕਰਨ ਵਾਸਤੇ ਦਰਖਾਸਤ ਦਿੱਤੀ। ਕਿੱਥੇ ਉਹਨਾਂ ਨੇ ਸਾਨੂੰ ਗਲਤ ਸਲੂਕ ਕੀਤਾ ਉਹਨਾਂ ਨੇ ਤੇ ਸਾਡੇ ਤੇ ਕਾਰਵਾਈ ਕਰਨ ਦੀ ਧਮਕੀ ਦਿੱਤੀ ਸਾਨੂੰ।